ਮੋਗੇ ਤੋਂ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ। ਜੀ ਹਾਂ, ਕਿਸੇ ਦੁਕਾਨਦਾਰ ਦੇ ਨਾਲ ਤੁਸੀਂ ਛੋਟੀ ਜਿਹੀ ਝੜਪ ਤੋਂ ਖੂਨੀ ਝੜਪ ਬਦਲਦੀ ਦੇਖੀ ਹੈ। ਜੀ ਹਾਂ, ਇੱਕ ਅਜਿਹਾ ਹੀ ਕਾਰਨਾਮਾ ਮੋਗਾ ਸ਼ਹਿਰ ਦੇ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਕਿ ਮੀਟ ਦੀ ਦੁਕਾਨ ਤੇ ਲੜਾਈ ਹੋ ਗਈ ਹੈ ਔਰ ਲੜਾਈ ਵੀ ਇਸ ਗੱਲ ਨੂੰ ਹੋਈ ਹੈ ਕਿ ਮੈਨੂੰ ਕੁੱਕੜ ਤੂੰ ਖਰਾਬ ਦੇ ਦਿੱਤਾ ਹੈ। ਜੀ ਹਾਂ, ਗਾਹਕ ਕਹਿੰਦਾ ਹੈ ਦੁਕਾਨਦਾਰ ਨੂੰ ਕਿ ਤੂੰ ਭਾਈ ਮੈਨੂੰ ਮੀਟ ਸਹੀ ਨਹੀਂ ਦਿੱਤਾ, ਤੇ ਇਹਦੋਂ ਲੈ ਕੇ ਜਿਹੜਾ ਦੁਕਾਨ ਦੇ ਉੱਪਰ ਮੁਲਾਜ਼ਮ ਕੰਮ ਕਰਦਾ ਹੈ ਉਸ ਦੇ ਨਾਲ ਬਹਿਸ ਹੋ ਜਾਂਦੀ ਹੈ ਗਾਹਕ ਦੀ। ਬਸ ਦੋਵਾਂ ਦੇ ਵਿੱਚ ਤੂ ਤੂ ਮੈਂ ਮੈਂ ਇੰਨੀ ਕੁ ਜ਼ਿਆਦਾ ਵੱਧ ਜਾਂਦੀ ਹੈ ਕਿ ਇੱਕ ਦੀ ਲੱਤ ਟੁੱਟ ਜਾਂਦੀ ਹੈ ਤੇ ਇੱਕ ਦਾ ਸਿਰ ਪਾੜ ਜਾਂਦਾ ਹੈ। ਪੂਰੀ ਦੀ ਪੂਰੀ ਘਟਨਾ CCTV ਕੈਮਰਿਆਂ ਦੇ ਵਿੱਚ ਕੈਦ ਹੋ ਚੁੱਕੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮੋਗਾ ਤੋਂ ਅੰਮ੍ਰਿਤਸਰ ਰੋਡ ਤੇ ਇਹ ਜਿਹੜਾ ਦੁਕਾਨ ਪੈਂਦੀ ਹੈ, ਮੀਟ ਦੀ ਦੁਕਾਨ ਹੈ, ਉੱਥੇ ਹੀ ਲੜਾਈ ਹੋਈ ਹੈ। ਤਾਂ ਦੇਖ ਸਕਦੇ ਹੋ, ਛੋਟੀ ਜਿਹੀ ਗੱਲ ਹੈ, ਮੀਟ ਤੋਂ ਲੜਾਈ ਹੋ ਗਈ ਹੈ। ਜੀ ਹਾਂ, ਗਾਹਕ ਮੀਟ ਖਰੀਦਣ ਦੇ ਵਾਸਤੇ ਜਾਂਦਾ ਹੈ ਦੁਕਾਨ ਦੇ ਵਿੱਚ, ਤਾਂ ਉਹਨਾਂ ਨੂੰ ਮੀਟ ਸਹੀ ਨਹੀਂ ਮਿਲਦਾ, ਤਾਂ ਗਾਹਕ ਜਿਹੜਾ ਆ ਉਹ ਉਲਟਾ ਦੁਕਾਨਦਾਰ ਦੇ ਨਾਲ ਬਹਿਸ ਕਰਦਾ ਔਰ ਦੁਕਾਨ ਦੇ ਉੱਪਰ ਜਿਹੜਾ ਕਰਿੰਦਾ ਕੰਮ ਕਰਦਾ, ਜਿਹੜਾ ਮੁਲਾਜ਼ਮ ਕੰਮ ਕਰਦਾ ਦੁਕਾਨ ਦੇ ਉੱਪਰ, ਉਹ ਗਾਹਕ ਦੇ ਨਾਲ ਹੋਰ ਅੱਡੋ ਫਾਈ ਹੋ ਜਾਂਦਾ ਹੈ। ਇੰਨੇ ਨੂੰ ਲੈ ਕੇ ਦੋਵਾਂ ਦੇ ਵਿੱਚ ਤਕਰਾਰ ਜਿਹੜੀ ਹੈ ਉਹ ਹੋਰ ਵੀ ਵੱਧ ਜਾਂਦੀ ਹੈ ਔਰ ਦੋਵੇਂ ਇੱਕ ਦੂਜੇ ਨੂੰ ਮਾਰਨ ਤੇ ਤੁਲੇ ਹੁੰਦੇ ਨੇ। ਤਸਵੀਰਾਂ ਦੇਖ ਸਕਦੇ ਹੋ, CCTV ਕੈਮਰਿਆਂ ਦੇ ਵਿੱਚ ਪੂਰੇ ਦਾ ਪੂਰਾ ਹੰਗਾਮਾ ਜਿਹੜਾ ਹੈ ਉਹ ਕੈਦ ਹੋ ਚੁੱਕਿਆ, ਜਿੱਥੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਤੇ ਹੁਣ ਮਾਮਲਾ ਥਾਣੇ ਦੇ ਵਿੱਚ ਪਹੁੰਚਿਆ ਹੋਇਆ ਹੈ। ਇੱਕ ਦਾ ਸਿਰ ਪਾੜ ਚੁੱਕਿਆ ਹੈ ਤੇ ਇੱਕ ਦੀ ਲੱਤ ਜਿਹੜੀ ਹੈ ਉਹ ਟੁੱਟ ਚੁੱਕੀ ਹੈ। ਜਿਹੜਾ ਦੁਕਾਨ ਦੇ ਉੱਪਰ, ਮੀਟ ਦੀ ਦੁਕਾਨ ਦੇ ਉੱਪਰ ਜਿਹੜਾ ਕਰਿੰਦਾ ਕੰਮ ਕਰਦਾ ਸੀਗਾ, ਉਸ ਦੀ ਲੱਤ ਟੁੱਟ ਚੁੱਕੀ ਹੈ ਔਰ ਇਸ ਦੇ ਨਾਲ ਹੀ ਜਿਹੜਾ ਗਾਹਕ ਹੈ ਉਸ ਦਾ ਸਿਰ ਪਾੜ ਚੁੱਕਿਆ। ਉਹ ਕਿਹਾ ਜਾ ਰਿਹਾ ਕਿ ਉਸ ਨੂੰ ਵੀ ਮਾਮੂਲੀ ਹੋਰ ਵੀ ਸੱਟਾਂ ਲੱਗੀਆਂ ਹੋਈਆਂ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, CCTV ਕੈਮਰਿਆਂ ਦੇ ਵਿੱਚ ਪੂਰੀ ਘਟਨਾ ਕੈਦ ਹੋ ਚੁੱਕੀ ਹੈ। ਜਿਸ ਸਮੇਂ ਗਾਹਕ ਜਿਹੜਾ ਮੀਟ ਦੀ ਦੁਕਾਨ ਦੇ ਉੱਪਰ ਜਾਂਦਾ ਹੈ ਸਮਾਨ ਖਰੀਦਣ ਦੇ ਵਾਸਤੇ, ਦਰਅਸਲ ਕੁੱਕੜ ਖਰੀਦਣ ਗਿਆ ਸੀ ਔਰ ਕੁੱਕੜ ਖਰਾਬ ਨਿਕਲ ਆਇਆ ਔਰ ਇੰਨੇ ਦੇ ਵਿੱਚ ਹੀ ਦੁਕਾਨਦਾਰ ਦੇ ਨਾਲ ਤੂ ਤੂ ਮੈਂ ਮੈਂ ਵੱਧ ਜਾਂਦੀ ਹੈ ਔਰ ਜਿਹੜਾ ਦੁਕਾਨ ਦੇ ਉੱਪਰ ਕਰਿੰਦਾ ਕੰਮ ਕਰਦਾ ਉਹ ਵੀ ਕਹਿੰਦਾ ਕਿ ਅਸੀਂ ਕਿਹੜਾ ਕਿਸੇ ਤੋਂ ਘੱਟ ਹੈ, ਉਹ ਵੀ ਉਸ ਦੇ ਨਾਲ ਅੱਡੇ ਫਾਹੇ ਲੈਣ ਲੱਗ ਜਾਂਦਾ। ਤਾਂ ਦੋਵਾਂ ਦੀ ਤਕਰਾਰ ਇੰਨੀ ਕੁ ਜ਼ਿਆਦਾ ਵੱਧ ਜਾਂਦੀ ਹੈ ਕਿ ਖੂਨੀ ਰੂਪ ਉਹ ਧਾਰਨ ਕਰ ਲੈਂਦੀ ਹੈ ਔਰ ਇੱਕ ਦੂਜੇ ਦਾ ਸਿਰ ਪਾੜ ਦਿੱਤਾ ਜਾਂਦਾ ਹੈ ਤੇ ਲੱਤ ਜਿਹੜੀ ਉਹ ਤੋੜ ਦਿੱਤੀ ਜਾਂਦੀ ਹੈ। ਹਾਲਾਂਕਿ ਹੁਣ ਦੋਨੋਂ ਜਿਹੜੇ ਆ ਉਹ ਹਸਪਤਾਲ ਦੇ ਵਿੱਚ ਭਰਤੀ ਹੈ, ਜੇਰੇ ਇਲਾਜ ਹੈ ਔਰ ਮਾਮਲਾ ਜਿਹੜਾ ਪੁਲਿਸ ਦੇ ਅਧੀਨ ਹੈ। ਮੋਗਾ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ ਔਰ ਇੱਥੋਂ ਤੁਸੀਂ ਦੇਖ ਸਕਦੇ ਹੋ ਕਿ ਅੱਜ ਕੱਲ੍ਹ ਜੇਕਰ ਅਸੀਂ ਲੋਕਾਂ ਦੀ ਗੱਲ ਕਰਦੇ ਹਾਂ ਤਾਂ ਲੋਕ ਕਿੰਨੇ ਕੁ ਸ਼ਾਰਟ ਟੈਂਪਰ ਨੇ। ਝੱਟ ਨਿੱਕੀ ਨਿੱਕੀ ਗੱਲ ਤੇ ਲੋਕਾਂ ਨੂੰ ਗੁੱਸਾ ਆ ਜਾਂਦਾ ਹੈ ਔਰ ਉਸ ਤੋਂ ਬਾਅਦ ਦੇ ਵਿੱਚ ਲੋਕ ਲੜਨ ਦੇ ਉੱਪਰ ਆ ਜਾਂਦੇ ਨੇ। ਤਾਂ ਪਹਿਲੇ ਸਮੇਂ ਦੀ ਅਸੀਂ ਜੇਕਰ ਗੱਲ ਕਰਦੇ ਹਾਂ ਤਾਂ ਕਿੰਨੀ ਨਿਮਰਤਾ ਸੀਗੀ, ਪਰ ਹੁਣ ਲੋਕਾਂ ਦੇ ਅਸੀਂ ਜੇਕਰ ਸੁਭਾਅ ਦੀ ਗੱਲ ਕਰੀਏ, ਸਬਰ ਦੀ ਗੱਲ ਕਰੀਏ ਤਾਂ ਉਹ ਮੁੱਕ ਚੁੱਕਾ ਹੈ। ਛੋਟੀ ਜਿਹੀ ਗੱਲ ਤੋਂ ਵੱਡੀ ਲੜਾਈ ਹੋ ਜਾਂਦੀ ਹੈ, ਖੂਨੀ ਝੜਪਾਂ ਹੋ ਜਾਂਦੀਆਂ, ਕਿਤੇ ਤਾਂ ਗੋਲੀਆਂ ਤੱਕ ਜਿਹੜੀਆਂ ਨੇ ਉਹ ਚੱਲ ਜਾਂਦੀਆਂ ਨੇ, ਕਿਤੇ ਮਰਡਰ ਵੀ ਹੋ ਜਾਂਦੇ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, CCTV ਕੈਮਰਿਆਂ ਦੇ ਵਿੱਚ ਪੂਰੀ ਘਟਨਾ ਕੈਦ ਹੋ ਚੁੱਕੀ ਹੈ। ਮੀਟ ਦੀ ਦੁਕਾਨ ਦੀ ਇਹ ਤਸਵੀਰ ਹੈ, CCTV video ਹੈ, ਜਿੱਥੋਂ ਮੀਟ ਖਰੀਦਣ ਗਿਆ ਸੀ ਗਾਹਕ ਔਰ ਮੀਟ ਠੀਕ ਨਾ ਹੋਣ ਕਰਕੇ ਗਾਹਕ ਨੇ ਦੁਕਾਨਦਾਰਾਂ ਦੇ ਨਾਲ ਬਹਿਸ ਕੀਤੀ ਔਰ ਉਲਟਾ ਜਿਹੜਾ ਦੁਕਾਨ ਦੇ ਉੱਪਰ ਕਰਿੰਦਾ ਕੰਮ ਕਰਦਾ ਸੀ, ਉਹਨਾਂ ਨੇ ਵੀ ਬਹਿਸ ਕੀਤੀ ਤੇ ਤੂੰ ਤੂੰ ਮੈਂ ਮੈਂ ਖੂਨੀ ਝੜਪ ਤੱਕ ਵੱਧ ਗਈ ਤੇ ਲੱਤ ਤੱਕ ਤੋੜ ਦਿੱਤੀ ਤੇ ਸਿਰ ਤੱਕ ਪਾੜ ਦਿੱਤਾ ਗਿਆ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, CCTV ਕੈਮਰਿਆਂ ਦੇ ਵਿੱਚ ਪੂਰੀ ਘਟਨਾ ਕੈਦ ਹੋ ਚੁੱਕੀ ਹੈ।